60 ਔਰ 70% ਡਾਇਬੀਟੀਜ਼ ਦਾ ਸ਼ਿਕਾਰ ਹੋ ਰਿਹਾ, ਮੇਲ ਵੀ, ਫੀਮੇਲ ਵੀ। ਮੇਲ ਨੂੰ ਵੀ ਡਾਇਬੀਟੀਜ਼ ਦੇ ਕਾਰਨ ਉਹਨਾਂ ਦਾ ਜਿਹੜਾ ਮੋਟਿਲਿਟੀ ਹੈ ਸਪਰਮ ਦੀ, ਸ਼ੁਕਰਾਣੂ ਜਿਹੜੀ ਮੋਟਿਲਿਟੀ ਹੈ, ਉਹ ਬਹੁਤ ਜ਼ਿਆਦਾ ਘਟ ਜਾਂਦੀ ਹੈ। ਨੈਚੁਰਲ ਪ੍ਰੈਗਨੈਂਸੀ ਹੁੰਦੀ ਨਹੀਂ ਹੈਗੀ ਤੇ ਜੇ ਉਹ ਆਈਵੀਐਫ ਟਰਾਈ ਕਰਦੇ ਹੈਗੇ ਤਾਂ ਵੀ ਕਹਿੰਦੇ ਕਿ ਜੇ ਹਸਬੈਂਡ ਨੂੰ ਡਾਇਬੀਟੀਜ਼ ਹੈ, ਫੀਮੇਲ ਨਾਰਮਲ ਹੈ, ਤਾਂ ਵੀ ਕਹਿੰਦੇ ਕਿ ਜਿਹੜੇ ਸਪਰਮ ਸੀ ਉਹ ਬਹੁਤ ਲੋ ਕਾਊਂਟ ਸੀ, ਡੋਨਰ ਲੈਣਾ ਪਏਗਾ। ਕਾਜ਼ਸ ਬਹੁਤ ਜ਼ਿਆਦਾ ਹੁੰਦੇ ਕਿਉਂਕਿ ਪਹਿਲਾਂ ਸਿੰਪਟਮ ਹੁੰਦੇ ਹੈਗੇ ਔਰ ਅਸੀਂ ਬੋਦਰ ਨਹੀਂ ਕਰਦੇ। ਜਦੋਂ ਪ੍ਰੈਗਨੈਂਸੀ ਹੋ ਜਾਂਦੀ, ਫਿਰ ਅੰਡਰ ਸਾਰੇ ਟੈਸਟ ਆਉਂਦੇ ਆ ਤੇ ਉਦੋਂ ਡਾਇਬੀਟੀਜ਼ ਜਿਹੜੀ ਹੈ ਉਹ ਮਤਲਬ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਸ ਡਾਇਬੀਟੀਜ਼ ਸਾਨੂੰ ਹੈਗੀ ਹੈ। ਉਹਦੇ ਵਿੱਚ ਪੇਸ਼ੈਂਟ ਨੂੰ ਚਾਹੀਦਾ ਹੈ ਕਿ ਉਹ ਡਾਇਬੀਟੀਜ਼ ਦੀ ਮੈਡੀਸਨ ਨਾ ਲੈਂਦਿਆਂ ਹੋਇਆਂ ਉਹ ਆਪਣੀ ਡਾਈਟ ਨੂੰ ਹੀ ਮੋਡੀਫਾਈ ਕਰ ਲੈਣ, ਡਾਈਟ ਨੂੰ ਮੈਨੇਜ ਕਰਨ ਕਿ ਜ਼ਿਆਦਾ ਇਨਸੂਲਿਨ ਹੈਗਾ ਉਹ ਉਹਨਾਂ ਨੂੰ ਮਿਲ ਸਕੇ, ਤਾਂ ਕਿ ਉਹਨਾਂ ਦੇ ਪੈਨਕ੍ਰੀਅਸ ਜਿਹੜੇ ਹੈ, ਪੈਨਕ੍ਰੀਅਸ ਦੇ, ਸਰ, ਇਹ ਹੁਣ ਕਾਜ਼ਸ ਆਪਾਂ ਰੱਖੀਏ ਕਿ ਹੁੰਦਾ ਕਿਉਂ ਹੈ, ਇਹਦਾ ਮੇਨ ਰੀਜ਼ਨ ਕੀ ਹੈ। ਸਰ, ਸਾਡੀ ਬਾਡੀ ਦਾ ਹੀ ਆਟੋ ਇਮਿਊਨ ਸਿਸਟਮ ਹੈ ਜਿਹੜਾ, ਉਹ ਪੈਨਕ੍ਰੀਅਸ ਦੇ ਸੈੱਲ ਨੂੰ ਡਿਸਟਰੋਏ ਕਰ ਦਿੰਦਾ ਹੈ, ਬਿਲਕੁਲ ਖਤਮ ਕਰ ਦਿੰਦਾ ਹੈ। ਜੇ ਉਹ ਪੈਨਕ੍ਰੀਅਸ ਦੇ ਸੈੱਲ ਖਤਮ ਹੋ ਗਏ ਤਾਂ ਮੀਨਸ ਇਨਸੂਲਿਨ ਬਣਨਾ ਹੀ ਨਹੀਂ ਹੈ ਔਰ ਜਦੋਂ ਇਨਸੂਲਿਨ ਬਣਦਾ ਨਹੀਂ ਹੈਗਾ, ਬਾਡੀ ਨੂੰ ਤਾਂ ਇਨਸੂਲਿਨ ਚਾਹੀਦਾ ਨਾ sir, after all metabolism, insulin ਸਾਨੂੰ ਬਾਹਰੋਂ ਲੈਣਾ ਪੈਂਦਾ ਹੈ। ਤੇ ਸਾਨੂੰ ਪ੍ਰਾਇਓਰਟੀ ਇਹ ਚਾਹੀਦੀ ਹੈਗੀ ਕਿ ਇਨਸੂਲਿਨ ਬਾਹਰੋਂ ਅਸੀਂ ਮੈਡੀਸਿਨਸ ਲੈਣ ਦੀ ਬਜਾਏ ਅਸੀਂ ਅੱਜ ਉਹੀ ਦੱਸਣ ਵਾਲੇ ਹਾਂ ਕਿ ਡਾਈਟ ਹੀ ਅਸੀਂ ਉਹ ਲਈਏ ਜਿਸ ਦੇ ਨਾਲ ਸਾਡਾ ਇਨਸੂਲਿਨ ਆਪੇ ਬਣੇ। ਉਸ ਨੂੰ ਤਾਂ ਹੈਬਿਟ ਬਣ ਗਈ ਨਾ, ਪੈਨਕ੍ਰੀਅਸ ਕੰਮ ਕਿਉਂ ਕਰੇਗੀ? ਕਿਉਂਕਿ ਉਸ ਨੂੰ ਤਾਂ ਬਾਹਰੋਂ ਇਨਸੂਲਿਨ ਮਿਲ ਰਿਹਾ। ਤਾਂ ਉਹ ਪੈਨਕ੍ਰੀਅਸ ਨੇ ਵਰਕਆਊਟ ਕਰਨਾ ਹੀ ਨਹੀਂ ਔਰ ਸੈੱਲ ਸਾਰੇ ਡਿਸਟਰੋਏ ਹੋ ਚੁੱਕੇ ਔਰ ਡੇ ਬਾਈ ਡੇ ਜਿਹੜੀ ਮੈਡੀਸਿਨ ਦੀ ਜਿਹੜੀ ਡੋਜ਼ ਹੈ ਉਹ ਵੱਧਦੀ ਜਾਏਗੀ। ਜਿਹਨੂੰ ਡਾਇਬੀਟੀਜ਼ ਦੀ ਫਸਟ ਟਾਈਮ ਪਤਾ ਲੱਗਿਆ ਕਿ ਮੈਨੂੰ ਡਾਇਬੀਟੀਜ਼ ਹੋ ਗਈ, ਸਰ, ਉਸਨੇ ਮਾਰਨਿੰਗ ਟਿਲ ਇਵਨਿੰਗ ਇਹੀ ਡਾਇਗਨੋਸ ਕਰਨਾ ਹੈ ਕਿ ਮੈਂ ਹੁਣ ਖਾਣਾ ਕੀ ਹੈ ਜਿਸ ਦੇ ਨਾਲ ਮੇਰਾ ਇਨਸੂਲਿਨ ਜਿਹੜਾ ਉਹ ਰਿਕਵਰ ਹੋਏ। ਤਾਂ ਸਰ, ਐਮਟੀ ਸਟਮਕ ਉਹਨਾਂ ਨੇ ਆਂਵਲਾ ਔਰ ਹਲਦੀ, ਉਹਨਾਂ ਨੇ ਸਰ ਦੋ ਆਂਵਲੇ ਤੇ ਹਲਦੀ, ਬਹੁਤ ਥੋੜੀ ਜਿਹੀ ਹਲਦੀ ਲੈਣੀ ਹੈ ਉਸ ਨਾਲ ਉਹਨਾਂ ਨੇ। ਇਹ ਲਗਾ ਲਓ ਬਈ ਹਲਦੀ ਦਾ ਉਹਨਾਂ ਨੇ ਸਿਰਫ ਇਸ ਤੋਂ ਵੀ ਹਾਫ ਪਾਰਟ, ਕਿਉਂਕਿ ਹਲਦੀ, ਹਾਂ, ਬਸ ਪੋਟੇ ਜਿੰਨੀ, ਇਸ ਤੋਂ ਵੀ ਅੱਧੀ ਹਲਦੀ ਲੈਣੀ ਹੈ ਉਹਨਾਂ ਨੇ ਤੇ ਪਰ ਦੋ ਆਂਵਲੇ ਲੈ ਲੈਣੇ ਆ। ਸਰ, ਐਮਟੀ ਸਟਮਕ ਉੱਠਦੇ ਹੀ ਉਹਨਾਂ ਨੇ ਆਂਵਲਾ ਤੇ ਹਲਦੀ ਦਾ ਡਰਿੰਕ ਬਣਾ ਕੇ ਇਹ ਲੈਣੀ ਹੈ। ਧੰਨਵਾਦ ਸਰ ਤੁਹਾਡਾ ਵੀ ਔਰ ਹਕੀਕਤ ਚੈਨਲ ਦੇ ਦਰਸ਼ਕਾਂ ਦਾ ਵੀ, ਜੋ ਸਾਰੀ ਹਰ ਵੀਡੀਓਜ਼ ਨੂੰ ਇੰਨਾ ਪਿਆਰ ਦਿੰਦੇ ਆ। ਉਹ ਤਾਂ ਬਹੁਤ ਦੂਰ ਦੀ ਗੱਲ, ਤੇ ਫੋਲੋ ਕਰਕੇ ਆਪਣੀਆਂ ਡਿਜ਼ੀਜ਼ ਨੂੰ ਕਵਰ ਅਪ ਵੀ ਕਰਦੇ। ਅੱਜ ਦੇ ਦਿਨਾਂ ਦੇ ਵਿੱਚ 100 ਚੋਂ ਅਗਰ ਆਪਾਂ ਰੇਸ਼ੋ ਕੱਢੀਏ ਤਾਂ 60 ਔਰ 70% ਡਾਇਬੀਟੀਜ਼ ਦਾ ਸ਼ਿਕਾਰ ਹੋ ਰਿਹਾ, ਮੇਲ ਵੀ, ਫੀਮੇਲ ਵੀ। ਔਰ ਫੀਮੇਲ ਨੂੰ ਤਾਂ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ, ਪ੍ਰੈਗਨੈਂਸੀ ਕਨਸੀਵ ਨਹੀਂ ਹੋ ਰਹੀ ਹੈਗੀ। ਤਾਂ ਜੇ ਅਸੀਂ ਮੇਲ ਦੀ ਗੱਲ ਕਰੀਏ ਸਰ, ਮੇਲ ਨੂੰ ਵੀ ਡਾਇਬੀਟੀਜ਼ ਦੇ ਕਾਰਨ ਉਹਨਾਂ ਦਾ ਜਿਹੜਾ ਮੋਟਿਲਿਟੀ ਹੈ ਸਪਰਮ ਦੀ, ਸ਼ੁਕਰਾਣੂ ਜਿਹੜੀ ਮੋਟਿਲਿਟੀ ਹੈ ਉਹ ਬਹੁਤ ਜ਼ਿਆਦਾ ਘਟ ਜਾਂਦੀ ਹੈ। ਨੈਚੁਰਲ ਪ੍ਰੈਗਨੈਂਸੀ ਹੁੰਦੀ ਨਹੀਂ ਹੈਗੀ ਤੇ ਜੇ ਉਹ ਆਈਵੀਐਫ ਟਰਾਈ ਕਰਦੇ ਹੈਗੇ ਤਾਂ ਵੀ ਕਹਿੰਦੇ ਕਿ ਜੇ ਹਸਬੈਂਡ ਨੂੰ ਡਾਇਬੀਟੀਜ਼ ਹੈ, ਫੀਮੇਲ ਨਾਰਮਲ ਹੈ, ਤਾਂ ਵੀ ਕਹਿੰਦੇ ਕਿ ਜਿਹੜੇ ਸਪਰਮ ਸੀ ਉਹ ਬਹੁਤ ਲੋ ਕਾਊਂਟ ਸੀ, ਡੋਨਰ ਲੈਣਾ ਪਏਗਾ। ਸਰ, ਇਹ ਬਹੁਤ ਹੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਕਨਸੈਪਸ਼ਨ ਦੇ ਵਿੱਚ। ਸਰ, ਪ੍ਰੈਗਨੈਂਸੀ ਦੇ ਦੌਰਾਨ ਵੀ ਡਾਇਬੀਟੀਜ਼ ਜਿਹੜੀ ਹੈ ਉਹ ਲੈਵਲ ਹਾਈ ਹੋ ਜਾਂਦਾ ਹੈ, ਇਨਕਰੀਜ਼ ਹੋ ਜਾਂਦਾ ਹੈਗਾ।
ਠੀਕ ਹੈ।
ਪਰ ਸਮ ਟਾਈਮ ਇਹ ਹੁੰਦਾ, ਇਹਦੇ ਕਾਜ਼ਸ ਬਹੁਤ ਜ਼ਿਆਦਾ ਹੁੰਦੇ ਕਿਉਂਕਿ ਪਹਿਲਾਂ ਸਿੰਪਟਮ ਹੁੰਦੇ ਹੈਗੇ ਔਰ ਅਸੀਂ ਬੋਦਰ ਨਹੀਂ ਕਰਦੇ। ਜਦੋਂ ਪ੍ਰੈਗਨੈਂਸੀ ਹੋ ਜਾਂਦੀ, ਫਿਰ ਅੰਡਰ ਸਾਰੇ ਟੈਸਟ ਆਉਂਦੇ ਆ ਤੇ ਉਦੋਂ ਡਾਇਬੀਟੀਜ਼ ਜਿਹੜੀ ਹੈ ਉਹ ਮਤਲਬ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਸ ਡਾਇਬੀਟੀਜ਼ ਸਾਨੂੰ ਹੈਗੀ ਹੈ।
ਠੀਕ ਹੈ।
ਤਾਂ ਫਿਰ ਉੱਥੇ ਵੀ ਸਰ ਕੀ ਹੁੰਦਾ ਕਿ ਜੋ ਮੇਰੀ ਐਡਵਾਈਸ ਹੈਗੀ ਹੈ ਉਹਦੇ ਵਿੱਚ ਪੇਸ਼ੈਂਟ ਨੂੰ ਚਾਹੀਦਾ ਹੈ ਕਿ ਉਹ ਡਾਇਬਟੀਜ਼ ਦੀ ਮੈਡੀਸਨ ਨਾ ਲੈਂਦਿਆਂ ਹੋਇਆਂ ਉਹ ਆਪਣੀ ਡਾਈਟ ਨੂੰ ਹੀ ਮੋਡੀਫਾਈ ਕਰ ਲੈਣ, ਡਾਈਟ ਨੂੰ ਮੈਨੇਜ ਕਰਨ, ਜਿਹਦੇ ਵਿੱਚ ਕਿ ਜ਼ਿਆਦਾ ਇਨਸੂਲਿਨ ਹੈਗਾ ਉਹ ਉਹਨਾਂ ਨੂੰ ਮਿਲ ਸਕੇ, ਤਾਂ ਕਿ ਉਹਨਾਂ ਦੇ ਪੈਨਕ੍ਰੀਅਸ ਜਿਹੜੇ ਹੈ, ਪੈਨਕ੍ਰੀਅਸ ਦੇ, ਸਰ, ਇਹ ਹੁਣ ਕਾਜ਼ਸ ਆਪਾਂ ਰੱਖੀਏ ਕਿ ਇਹ ਹੁੰਦਾ ਕਿਉਂ ਹੈ, ਇਹਦਾ ਮੇਨ ਰੀਜ਼ਨ ਕੀ ਹੈ।
ਜੀ ਜੀ ਜੀ
ਸਰ, ਸਾਡੀ ਬਾਡੀ ਦਾ ਹੀ ਆਟੋ ਇਮਿਊਨ ਸਿਸਟਮ ਹੈ ਜਿਹੜਾ, ਉਹ ਪੈਨਕ੍ਰੀਅਸ ਦੇ ਸੈੱਲ ਨੂੰ ਡਿਸਟਰੋਏ ਕਰ ਦਿੰਦਾ ਹੈ, ਬਿਲਕੁਲ ਖਤਮ ਕਰ ਦਿੰਦਾ ਹੈ।
ਠੀਕ ਹੈ, ਠੀਕ ਹੈ,
ਔਰ ਜੇ ਉਹ ਪੈਨਕ੍ਰੀਅਸ ਦੇ ਸੈੱਲ ਖਤਮ ਹੋ ਗਏ ਤਾਂ ਮੀਨਸ ਇਨਸੂਲਿਨ ਬਣਨਾ ਹੀ ਨਹੀਂ ਹੈ। ਔਰ ਜਦੋਂ ਇਨਸੂਲਿਨ ਬਣਦਾ ਨਹੀਂ ਹੈਗਾ, ਬਾਡੀ ਨੂੰ ਤਾਂ ਇਨਸੂਲਿਨ ਚਾਹੀਦਾ ਨਾ ਸਰ, ਆਫਟਰ ਆਲ ਮੈਟਾਬੋਲਿਜ਼ਮ ਵਾਸਤੇ।
ਠੀਕ ਹੈ,
ਫਿਰ that's why insulin ਸਾਨੂੰ ਬਾਹਰੋਂ ਲੈਣਾ ਪੈਂਦਾ ਹੈ। ਤੇ ਸਾਨੂੰ ਪ੍ਰਾਇਓਰਟੀ ਇਹ ਚਾਹੀਦੀ ਹੈਗੀ ਕਿ ਇਨਸੂਲਿਨ ਬਾਹਰੋਂ ਅਸੀਂ ਮੈਡੀਸਿਨਸ ਲੈਣ ਦੀ ਬਜਾਏ ਅਸੀਂ ਅੱਜ ਉਹੀ ਦੱਸਣ ਵਾਲੇ ਹਾਂ ਕਿ ਡਾਈਟ ਹੀ ਅਸੀਂ ਉਹ ਲਈਏ ਜਿਸ ਦੇ ਨਾਲ ਸਾਡਾ ਇਨਸੂਲਿਨ ਆਪੇ ਬਣੇ।
ਕਿਆ ਬਾਤ ਹੈ,
ਅਸੀਂ ਮੈਡੀਸਿਨਸ ਕਿਉਂ ਲਈਏ?
ਕਿਆ ਬਾਤ,
ਡਾਈਟ ਨੇ ਤਾਂ ਸਾਨੂੰ ਬਹੁਤ ਦੋਹਰੇ ਦੋਹਰੇ ਫਾਇਦੇ ਦੇਣੇ ਹੈ। ਉਸ ਨੂੰ ਤਾਂ ਹੈਬਿਟ ਬਣ ਗਈ ਨਾ, ਪੈਨਕ੍ਰੀਅਸ ਕੰਮ ਕਿਉਂ ਕਰੇਗੀ? ਕਿਉਂਕਿ ਉਸ ਨੂੰ ਤਾਂ ਬਾਹਰੋਂ ਇਨਸੂਲਿਨ ਮਿਲ ਰਿਹਾ, ਤਾਂ ਉਹ ਪੈਨਕ੍ਰੀਅਸ ਨੇ ਵਰਕਆਊਟ ਕਰਨਾ ਹੀ ਨਹੀਂ ਔਰ ਸੈੱਲ ਸਾਰੇ ਡਿਸਟਰੋਏ ਹੋ ਚੁੱਕੇ, ਔਰ ਡੇ ਬਾਈ ਡੇ ਜਿਹੜੀ ਮੈਡੀਸਿਨ ਦੀ ਜਿਹੜੀ ਡੋਜ਼ ਹੈ ਉਹ ਵੱਧਦੀ ਜਾਏਗੀ।
ਠੀਕ ਹੈ,
ਜਿਹਨੂੰ ਡਾਇਬਟੀਜ਼ ਦੀ ਫਸਟ ਟਾਈਮ ਪਤਾ ਲੱਗਿਆ ਕਿ ਮੈਨੂੰ ਡਾਇਬਟੀਜ਼ ਹੋ ਗਈ, ਸਰ ਉਸਨੇ ਮਾਰਨਿੰਗ ਟਿਲ ਇਵਨਿੰਗ ਇਹੀ ਡਾਇਗਨੋਸ ਕਰਨਾ ਹੈ ਕਿ ਮੈਂ ਹੁਣ ਖਾਣਾ ਕੀ ਹੈ ਜਿਸ ਦੇ ਨਾਲ ਮੇਰਾ ਇਨਸੂਲਿਨ ਜਿਹੜਾ ਉਹ ਰਿਕਵਰ ਹੋਏ।
ਠੀਕ ਹੈ,
ਤਾਂ ਸਰ, ਐਮਟੀ ਸਟਮਕ ਉਹਨਾਂ ਨੇ ਆਮਲਾ ਔਰ ਹਲਦੀ, ਅਸੀਂ ਲਾਸਟ ਟਾਈਮ ਦੱਸਿਆ ਸੀਗਾ ਥਾਇਰਾਇਡ ਵਾਸਤੇ ਗੋਲਡਨ ਮਿਲਕ ਦੱਸਿਆ ਸੀ, ਗੋਲਡਨ ਵਾਟਰ ਦੱਸਿਆ ਸੀਗਾ।
ਹਾਂਜੀ ਹਾਂਜੀ ਹਾਂਜੀ,
ਉਹਨਾਂ ਨੇ ਸਰ ਦੋ ਆਮਲੇ ਤੇ ਹਲਦੀ, ਬਹੁਤ ਥੋੜੀ ਜਿਹੀ ਹਲਦੀ ਲੈਣੀ ਹੈ ਉਸ ਨਾਲ ਉਹਨਾਂ ਨੇ। ਇਹ ਲਗਾ ਲਓ ਬਈ ਹਲਦੀ ਦਾ ਉਹਨਾਂ ਨੇ ਸਿਰਫ ਇਸ ਤੋਂ ਵੀ ਹਾਫ ਪਾਰਟ, ਕਿਉਂਕਿ ਹਲਦੀ, ਹਾਂ ਬਸ ਪੋਟੇ ਜਿੰਨੀ, ਇਸ ਤੋਂ ਵੀ ਅੱਧੀ ਹਲਦੀ ਲੈਣੀ ਹੈ ਉਹਨਾਂ ਨੇ, ਤੇ ਪਰ ਦੋ ਆਮਲੇ ਲੈ ਲੈਣੇ ਆ।
ਪੋਟੇ ਜਿੰਨੀ, ਠੀਕ ਹੈ,
ਸਰ, ਐਮਟੀ ਸਟਮਕ ਉੱਠਦੇ ਹੀ ਉਹਨਾਂ ਨੇ ਆਮਲਾ ਤੇ ਹਲਦੀ ਦਾ ਡਰਿੰਕ ਬਣਾ ਕੇ ਇਹ ਲੈਣੀ ਹੈ। ਤੇ ਇਸ ਤੋਂ ਬਾਅਦ ਉਹਨਾਂ ਨੇ ਇਹ ਦੇਖਣਾ ਕਿ ਚਲੋ ਠੀਕ ਹੈ, ਅਸੀਂ ਇਹ ਤਾਂ ਹੁਣ ਲੈ ਲਿਆ ਹਨਾ, ਜਿਹਦੇ ਨਾਲ ਸਾਡਾ ਡਾਈਜੈਸ਼ਨ ਜਿਹੜਾ ਉਹ ਬੈਟਰ ਹੋ ਜਾਣਾ ਹੈਗਾ, ਜਿਹੜਾ ਬਲੱਡ ਦੇ ਵਿੱਚ ਸ਼ੂਗਰ ਲੈਵਲ ਹੈ ਉਹ ਕੰਟਰੋਲ ਹੋਣਾ, ਕਿਉਂਕਿ ਅਸੀਂ ਮਾਰਨਿੰਗ ਤੇ ਸੋਚਣਾ ਹੈ ਵੀ ਇਸ ਕੰਟਰੋਲ ਕਿੱਦਾਂ ਕਰਨਾ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਸਰ, ਗਾਰਲਿਕ ਮੈਂ ਤੇ ਰੱਖਿਆ ਨਹੀਂ ਹੈਗਾ, ਗਾਰਲਿਕ ਦੀਆਂ ਦੋ ਤੁਰੀਆਂ, ਇਸ ਤੋਂ ਬਾਅਦ ਥੋੜਾ ਟਾਈਮ ਪਾ ਕੇ ਅੱਧਾ ਕੁ ਘੰਟਾ ਗਾਰਲਿਕ ਦੀਆਂ ਦੋ ਤੁਰੀਆਂ ਲੈਂਦਿਆਂ ਹੀ ਨਾ ਸਰ, ਇਹ ਹੁਣ ਤੁਸੀਂ, ਮੈਂ ਜਾਂ ਦਰਸ਼ਕ ਜਿਹੜਾ ਵੀ ਮੈਨੂੰ ਸੁਣ ਰਿਹਾ, ਐਕਸਪੀਰੀਅੰਸ ਕਰਨਾ, ਜਿਹਨੇ ਪਹਿਲੀ ਵਾਲੀ ਗਾਰਲਿਕ ਖਾਣਾ ਹੈ ਨਾ ਸਰ, ਉਹਦੀ ਬਾਡੀ ਇੱਕੋਦਮ ਝੁੰਝੁਨਾ ਜਾਣੀ ਹੈ, ਗਾਰਲਿਕ ਅੰਦਰ ਜਾਣਾ ਹੈ।
ਹਾਂਜੀ, ਚੱਬਣਾ ਹੈ?
ਹਾਂ, ਚੱਬਣਾ ਸਰ, ਉਹਨਾਂ ਨੇ ਚੱਬ ਚੱਬ ਕੇ ਹੀ ਖਾਣ ਤਾਂ ਜ਼ਿਆਦਾ ਬੈਟਰ ਹੈ। ਕਈਆਂ ਨੂੰ ਟੇਸਟ ਵਧੀਆ ਨਹੀਂ ਲੱਗਦਾ ਤਾਂ ਥੋੜਾ ਤਵੇ ਤੇ ਰੋਸਟ ਕਰ ਲਿਓ। ਤਵੇ ਤੇ ਰੋਸਟ ਕਰਨ ਬਾਅਦ ਫਿਰ ਤਾਂ ਸਰ ਪਤਾ ਹੀ ਨਹੀਂ ਲੱਗਣਾ, ਕੈਂਡੀ ਤਰ੍ਹਾਂ ਅੰਦਰ ਚਲਾ ਜਾਣਾ।
ਠੀਕ ਹੈ,
ਇਹ ਸੌਖਾ ਤਰੀਕਾ ਹੈ। ਤੇ ਹੁਣ ਗਾਰਲਿਕ ਲੈ ਲਿਆ, ਉਸ ਤੋਂ ਬਾਅਦ ਫਿਰ ਅਸੀਂ ਇਹ ਦੇਖਣਾ ਵੀ ਅਸੀਂ ਹੁਣ ਕੀ ਖਾਣਾ ਹੈਗਾ। Then sir, ਉਹਨਾਂ ਨੂੰ ਚਾਹੀਦਾ ਕਿ ਉਹ ਫਰੂਟ ਉਹ ਵਾਲਾ ਲੈਣ ਜਿਹਦਾ GI, ਗਲਾਈਸੈਮਿਕ ਇੰਡੈਕਸ ਜਿਹਦਾ ਬਹੁਤ ਲੋ ਹੋਵੇ। ਹੁਣ ਇਹਦੇ ਚ ਲੋ ਕਿੰਨਾ ਹੋ ਸਕਦਾ ਸਰ?
ਠੀਕ ਹੈ,
0 ਟੂ 45 ਜਾਂ 50 ਤੱਕ, ਪਰ ਲੋ ਹੀ ਮੰਨਾਂਗੇ। ਜਦੋਂ 50 ਤੋਂ ਅਬਵ ਹੋ ਗਿਆ ਤਾਂ ਉਹ ਹਾਈ ਹੋ ਜਾਂਦਾ।
ਠੀਕ ਹੈ,
ਅਸੀਂ ਉਹ ਫਰੂਟ ਲੈਣਾ ਹੀ ਨਹੀਂ ਜਿਹਦੇ ਵਿੱਚ GI index ਜਿਹੜਾ ਉਹ ਜ਼ਿਆਦਾ ਹੋਏ।
ਠੀਕ ਹੈ,
ਸਭ ਦੇ ਕੋਲ ਮੀਡੀਆਜ਼ ਹੈਗੇ ਆ ਸਰ, ਮੀਡੀਆ ਤੇ ਸਰਚ ਆਊਟ ਕਰਨ ਕਿ ਲੋ ਕਿਹਦਾ ਆ। ਹੁਣ ਫਰੂਟ ਦੀ ਅਸੀਂ ਗੱਲ ਕਰੀਏ ਸਰ, ਉਹਨਾਂ ਨੇ ਫਰੂਟ ਡੇਲੀ ਇੱਕ ਐਪਲ ਤੇ ਨਾਲੇ ਉਹਨਾਂ ਨੇ ਗਵਾਵਾ, ਅਮਰੂਦ ਸਰ, ਇਹ ਖਾਣਾ ਸ਼ੁਰੂ ਕਰ ਦੇਣ ਤੇ ਇਹ ਤਾਂ ਉਹਨਾਂ ਲਈ ਜਾਦੂ ਹੋ ਜਾਣਾ ਸਰ, ਜਿਨ੍ਹਾਂ ਨੂੰ ਡਾਇਬੀਟੀਜ਼ ਹੈ। ਸਰ, ਉਸੇ ਦਿਨ ਤੋਂ ਹੀ ਕੋਈ ਗੋਲੀ ਤਾਂ ਅਸੀਂ ਐਡਵਾਈਜ਼ ਹੀ ਨਹੀਂ ਕਰ ਰਹੇ। ਰੀਜ਼ਨ ਕੀ ਹੈ ਸਰ? ਹੁਣ ਦੇਖੋ, ਅਸੀਂ ਚਾਰਟ ਰੱਖਿਆ ਹੈਗਾ, ਐਪਲ ਦੇ ਵਿੱਚ ਸਰ ਫਾਈਬਰ ਹੈ। ਅਸੀਂ ਲੈਣਾ ਕੀ ਹੈ? ਅਸੀਂ ਡਾਈਟ ਉਹ ਲੈਣੀ ਹੈ ਜਿਹਦੇ ਵਿੱਚ ਫਾਈਬਰ ਇਨਟੇਕ ਜ਼ਿਆਦਾ ਹੋਏ, ਲੋ ਇਨ ਫੈਟ ਤੇ ਲੋ ਇਨ ਕੈਲੋਰੀਜ਼। ਤੇ ਅਸੀਂ ਹੁਣੇ ਗੱਲ ਕਰਾਂਗੇ ਕੰਪਲੈਕਸ ਕਾਰਬਸ ਦੀ ਵੀ। ਕੰਪਲੈਕਸ ਕਾਰਬ ਬਾਰੇ ਮੈਂ ਬਹੁਤ ਦੱਸਾਂਗੀ sir.
Complex carb?
Sir, complex carb, complex ਔਖਾ ਹੋ ਗਿਆ ਨਾ? ਔਖਾ। ਅਸੀਂ ਹੁਣ ਉਹ ਖਾਣਾ, ਉਸ ਤੋਂ ਬਾਅਦ ਰੋਟੀ ਤਾਂ ਖਾਣੀ ਪੈਣੀ। ਹੁਣ ਇਹ ਤਾਂ ਹੈ ਨਹੀਂ ਮੈਂ ਕਿਹਾ ਵੀ ਸਵੇਰੇ ਡਰਿੰਕ ਲੈ ਲਓ, ਫਿਰ ਫਰੂਟ ਲੈ ਲਓ। ਰੋਟੀ ਤਾਂ ਸਭ ਨੂੰ ਦਿਲ ਕਰਦਾ ਹੀ ਖਾਣ ਨੂੰ। ਤੇ ਅਸੀਂ ਕਣਕ ਦੀ ਰੋਟੀ ਨਹੀਂ ਖਾਣੀ ਹੈਗੀ, ਅਸੀਂ ਕੰਪਲੈਕਸ ਕਾਰਬ ਲੈਣੇ ਹੈਗੇ। ਉਹ ਆਟਾ ਕੀ ਹੋਏਗਾ ਸਰ? ਮਲਟੀਗ੍ਰੇਨ ਆਟਾ। ਕਿਉਂਕਿ ਹਾਂ, ਕੰਪਲੈਕਸ ਮੀਨਸ ਔਖਾ ਹੋ ਗਿਆ ਨਾ, ਔਖਾ ਮੀਨਸ ਸਾਡੀ ਬਾਡੀ ਨੂੰ ਕੰਪਲੈਕਸ ਕਾਰਬ ਨੂੰ, ਮਤਲਬ ਇਦਾਂ ਦੇ ਆਟਾ ਜਿਸ ਤਰ੍ਹਾਂ ਕਿ ਮੱਕੀ, ਬਾਜਰਾ, ਜਵਾਰ, ਰਾਗੀ, ਕੋਦਰਾ। ਰਾਗੀ ਇਹਨਾਂ ਦਾ ਸਭ ਦਾ ਗੁਰੂ ਹੈ, ਜਿਹਦਾ ਦਾ ਮੈਂ ਨਾਂ ਲੈਤਾ। ਹੁਣ ਇਹਨਾਂ ਸਭ ਚੀਜ਼ਾਂ ਦਾ ਮਲਟੀਗ੍ਰੇਨ ਆਟਾ ਤਿਆਰ ਕਰ ਲੈਣ ਸਰ ਔਰ ਇਹਦੀ ਰੋਟੀ ਖਾਣ। ਇਸ ਦੀ ਰੋਟੀ ਖਾਣ ਦੇ ਨਾਲ ਇਹਦੇ ਜਿਹੜੇ ਕਾਰਬਸ ਹੈ ਨਾ ਸਰ, ਸਾਡੀ ਬਾਡੀ ਨੇ ਟਾਈਮ ਲਾਣਾ ਇਹਨੂੰ ਡਾਈਜੈਸਟ ਕਰਨ ਤੇ। ਟਾਈਮ ਲਾਏਗੀ ਤਾਂ ਹੌਲੀ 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 ਡਾਈਜੈਸ਼ਨ ਹੋਏਗਾ, ਮੈਟਾਬੋਲਿਜ਼ਮ ਹੋਏਗਾ, ਤਾਂ ਉਹਦਾ ਜਿਹੜਾ ਸ਼ੂਗਰ ਲੈਵਲ ਹੈ ਨਾ ਸਰ, ਉਹ ਇੰਨਾ ਸਪਾਈਕ ਨਹੀਂ ਕਰੇਗਾ। ਤੇ ਜੇ ਅਸੀਂ ਈਜ਼ੀ ਖਾਂਦੇ ਹਾਂ, ਸੈਚੂਰੇਟਡ ਫੈਟ ਖਾਂਦੇ ਹਾਂ ਜਾਂ ਕਣਕ ਦੀ ਰੋਟੀ ਖਾਂਦੇ ਹਾਂ, ਤਾਂ ਇੱਕੋ ਦਮ ਹੀ ਸਾਡਾ ਤਾਂ ਆਲਰੇਡੀ ਸ਼ੂਗਰ ਲੈਵਲ ਇਨਕਰੀਜ਼ ਹੋਇਆ ਹੋਇਆ, ਫਿਰ ਅਸੀਂ ਖਾ ਹੋ ਰਹੇ ਹਾਂ ਜਦੋਂ ਇੱਕਦਮ ਸਪਾਈਕ ਤੇ ਜਾਂਦਾ ਹੈ, ਤਾਂ ਅਸੀਂ ਜਦੋਂ ਫਿਰ ਚੈੱਕ ਕਰਦੇ ਹੈਗੇ ਆ ਖਾਣਾ ਖਾਣ ਬਾਅਦ, ਫਿਰ ਸੋਚਦੇ ਹਾਂ ਜੀ ਇਹ ਤਾਂ ਇੰਨਾ ਜ਼ਿਆਦਾ ਆ ਗਿਆ, 200 ਆ ਗਿਆ, 250 ਆ ਗਿਆ। ਤੇ ਜੇ ਅਸੀਂ ਕੰਪਲੈਕਸ ਕਾਰਬ ਖਾਂਦੇ ਆ ਨਾ ਸਰ, ਇਹ ਨਾਲੋਂ ਨਾਲ ਕਾਰਬ ਖਾਣ ਤੋਂ ਬਾਅਦ, ਇਹ ਵਾਲਾ ਆਟਾ ਯੂਜ਼ ਕਰਨ ਤੋਂ ਬਾਅਦ ਚੈੱਕ ਕਰਨ, ਉਹਨਾਂ ਦਾ ਜਿਹੜਾ 200 ਤੇ ਜਾ ਰਿਹਾ ਨਾ, ਉਹ 160 ਜਾਂ 140 ਤੱਕ ਹੀ ਰਹੇਗਾ। ਜਿਸ ਤਰ੍ਹਾਂ ਕਿ ਅਸੀਂ ਹੁਣੇ ਦੱਸਿਆ ਵੀ ਉਹਨਾਂ ਨੇ ਕੁਝ ਵੀ ਹਾਈ ਫੈਟ ਵਾਲੀ ਚੀਜ਼ ਨਹੀਂ ਲੈਣੀ, ਹਾਈ ਕੈਲੋਰੀ ਨਹੀਂ ਖਾਣੀ ਹੈਗੀ, ਹੈ ਨਾ? ਅਸੀਂ ਰੋਟੀ ਦੀ ਗੱਲ ਦੱਸ ਦਿੱਤੀ ਹੈ। ਉਸ ਤੋਂ ਬਾਅਦ ਉਹਨਾਂ ਨੇ ਸਰ ਰਾਈਸ ਤਾਂ ਬਿਲਕੁਲ ਹੀ ਅਵੋਇਡ ਕਰਨੇ ਹੈਗੇ। ਰਾਈਸ ਦੇ ਵਿੱਚ ਬਰਾਊਨ ਰਾਈਸ ਲੈ ਸਕਦੇ ਹੈਗੇ। ਔਰ ਨੈਕਸਟ ਅਸੀਂ ਇੱਕ ਚੀਜ਼ ਰਹਿ ਗਈ ਸਾਡੇ ਕੋਲੋਂ ਕਿ ਪ੍ਰੋਟੀਨ ਇਨਟੇਕ ਵੀ ਉਹਨਾਂ ਨੇ ਜ਼ਿਆਦਾ ਕਰਨਾ। ਪ੍ਰੋਟੀਨ ਇਨਟੇਕ ਨੇ ਕੀ ਕਰਨਾ ਸਰ? ਅਗਰ ਪ੍ਰੋਟੀਨ ਲੈਣਗੇ, ਫੋਰ ਐਗਜ਼ਾਮਪਲ ਗਰਾਊਂਡ ਨਟਸ, ਮੂੰਗਫਲੀ, ਕੱਚੀ ਮੂੰਗਫਲੀ ਰਾਤ ਨੂੰ ਭਿਉਣ, ਸਵੇਰੇ ਲੈਣ ਸਰ। ਇਸ ਨੇ ਵੀ ਬਹੁਤ ਟਾਈਮ ਤੱਕ ਉਹਨਾਂ ਨੂੰ ਹੰਗਰੀ ਨਹੀਂ ਹੋਣ ਦੇਣਾਗਾ, ਭੁੱਖ ਜਿਹੜੀ ਉਹ ਐਪੀਟਾਈਟ ਲੱਗਣ ਨਹੀਂ ਦੇਣੀ ਹੈਗੀ। ਤਾਂ ਪ੍ਰੋਟੀਨ ਸਾਡੇ ਮਸਲਸ ਲਈ, ਸਾਡੀ ਵੀਕਨੈਸਸ ਲਈ ਬਹੁਤ ਅੱਛਾ ਹੈ, ਹਨਾ? ਤੇ ਪ੍ਰੋਟੀਨ ਜੇ ਅਸੀਂ ਐਗਸ, ਨਾਨ ਵੈਜ ਹੈਗੇ ਆ ਤਾਂ ਸਰ ਅਸੀਂ ਐਗਸ ਤੋਂ ਵੀ ਪ੍ਰੋਟੀਨ ਲੈ ਸਕਦੇ ਹੈਗੇ ਆ। ਤੇ ਉਹ ਡਿਪੈਂਡ ਕਰਦਾ। ਹੁਣ ਇਹ ਚ ਅਵੋਇਡ ਕੀ ਕਰਨਾ, ਤੁਸੀਂ ਸਵਾਲ ਕੀਤਾ ਸੀ, ਆਪਾਂ ਨੇ ਸਟਾਰਚੀ ਵੈਜੀਟੇਬਲਸ ਕੋਈ ਨਹੀਂ ਖਾਣੀ ਸਰ, ਜਿਨ੍ਹਾਂ ਦੇ ਵਿੱਚ ਲੇਸ ਹੁੰਦੀ ਹੈ, ਲੇਸ ਵਾਲੀ ਕੋਈ ਸਬਜ਼ੀ ਨਹੀਂ ਖਾਣੀ। ਭਿੰਡੀ ਹੋ ਗਈ ਸਰ, ਆਲੂ ਹੋ ਗਏ, ਸ਼ੱਕਰਕੰਦੀ ਹੋ ਗਈ। ਤੇ ਅਸੀਂ ਖਾਣੀਆਂ ਕਿਹੜੀਆਂ ਸਬਜ਼ੀਆਂ? ਇਹ ਮੋਟਿਵ ਬਣਾ ਲੈਣ ਵੀ ਅਸੀਂ ਤਾਂ ਆਲੂ ਗਾਜਰ ਜੇ ਘਰ ਬਣ ਗਈ ਨਾ, ਤਾਂ ਪੇਸ਼ੈਂਟ ਸੋਚੇ ਮੈਂ ਖਾਣੇ ਹੀ ਨਹੀਂ ਆਲੂ, ਕਿਉਂਕਿ ਗਾਜਰ 'ਚ ਆਲੂ ਪੈ ਗਏ। ਅਸੀਂ ਖਾਣਾ ਕੀ ਹੈ? ਓਨਲੀ ਲੀਫੀ ਵੈਜੀਟੇਬਲਸ, ਜਿਹੜੀਆਂ ਹਰੇ ਪੱਤੇਦਾਰ ਸਬਜ਼ੀਆਂ, ਉਹ ਖਾਣੀਆਂ ਹੈਗੀਆਂ, ਜਿਵੇਂ ਮੇਥੀ, ਪਾਲਕ ਹੋ ਗਈ, ਹੈ ਨਾ? ਤੇ ਨਾਲ ਅਸੀਂ ਸਬਜ਼ੀਆਂ ਹੋਰ ਲੈ ਸਕਦੇ ਹਾਂ, ਕਰੇਲਾ ਆਪਾਂ ਯੂਜ਼ ਕਰ ਸਕਦੇ ਹੈਗੇ ਆ, ਲੌਕੀ ਲੈ ਸਕਦੇ ਹੈਗੇ ਆ ਤੇ ਇਦਾਂ ਦੀਆਂ ਸਬਜ਼ੀਆਂ ਆਪਾਂ ਨੇ ਯੂਜ਼ ਕਰਨੀਆਂ ਸ਼ੁਰੂ ਕਰ ਦੇਣੀ। ਸਰ, ਜਦੋਂ ਸ਼ੂਗਰ ਹੁੰਦੀ ਹੈ, ਵਾਟਰ ਇਨਟੇਕ, ਕਿਉਂਕਿ ਸ਼ੂਗਰ ਹੋਣ ਤੇ ਸਿੰਪਟਮ ਆਉਂਦਾ ਹੈ ਕਿ ਸਾਨੂੰ ਥਰਸਟ ਔਰ ਹੰਗਰ ਫੀਲ ਹੁੰਦਾ ਹੈ, ਮਤਲਬ ਪਿਆਸ ਵੀ ਬਹੁਤ ਲੱਗਦੀ ਹੈ ਤੇ ਭੁੱਖ ਵੀ ਬਹੁਤ ਲੱਗਦੀ ਹੈ। ਉਸ ਟਾਈਮ ਤੇ ਵਾਟਰ ਇਨਟੇਕ ਵਧਾ ਦਿਓ। ਔਰ ਇੱਥੋਂ ਤੱਕ ਕਿ ਸਰ, ਮੈਂ ਤਾਂ ਇਹ ਕਹਾਂਗੀ ਕਿ ਅਸੀਂ ਹਫਤੇ ਦੇ 3 ਦਿਨ ਪਾਣੀ ਤੇ ਹੀ ਰਹਿ ਜਾਈਏ ਨਾ ਸਰ, ਜੇ ਪਾਣੀ ਤੇ ਹੀ ਰਹਿ ਜਾਈਏ ਤਾਂ ਬਾਡੀ ਤਾਂ ਕੁਝ ਮਿਲਿਆ ਹੀ ਨਹੀਂ, ਸਾਡੀ ਬਾਡੀ ਤੇ ਖਾਲੀ ਹੈ ਨਾ। ਤੇ ਫਿਰ ਜਿਹੜਾ ਗਲੂਕੋਜ਼ ਆਲਰੇਡੀ ਵਧਿਆ ਹੋਇਆ ਅੰਦਰ, ਸ਼ੂਗਰ ਲੈਵਲ ਵਧਿਆ ਹੋਇਆ, ਤੇ ਉਸੇ ਨੇ ਹੀ ਤਾਂ ਫਿਰ ਸਾਨੂੰ ਐਨਰਜੀ ਦੇਣੀ ਹੈ।
ਜੀ ਜੀ
ਸਾਨੂੰ ਫਾਸਟਿੰਗ ਵੀ ਬਹੁਤ ਰਿਜ਼ਲਟ ਅੱਛਾ ਸਰ, ਅਸੀਂ ਮਾਰਨਿੰਗ ਹੀ ਲੈਣਾ, ਖਾਣਾ ਖਾਣ ਤੋਂ ਪਹਿਲੇ ਫਰੂਟ ਲੈਣਾ ਜਿਹੜਾ ਵੀ ਲੈਣਾ ਹੈਗਾ। ਤੇ ਹੁਣ ਅਸੀਂ ਫਰੂਟ ਦੀ ਗੱਲ ਕਰੀਏ, ਉਹਨਾਂ ਨੇ ਫਰੂਟ ਦੇ ਵਿੱਚ ਜਿਹੜੇ ਅਸੀਂ ਰੱਖੇ, ਇਹ ਤਾਂ ਐਡ ਔਨ ਕਰਨੇ ਹੀ ਕਰਨੇ ਆ। ਸਰ, ਐਪਲ ਦੇ ਵਿੱਚ ਫਾਈਬਰ ਹੈ, ਜਿਹੜੀ ਅਸੀਂ ਹੁਣੇ ਗੱਲ ਕੀਤੀ, ਫਾਈਬਰ ਹੈ ਔਰ ਇਹਦੇ ਆਪਣੇ ਇਹੋ ਜਿਹੇ ਕੰਪਾਊਂਡ ਹੈ ਕਿ ਇਹਨਾਂ ਨੇ ਸ਼ੂਗਰ ਨੂੰ ਕੰਟਰੋਲ ਰੱਖਣਾ ਹੈ। ਬੈਰੀਜ਼ ਜਿਹੜੀ ਮਰਜ਼ੀ ਲੈ ਲੈਣ। ਅਸੀਂ ਹਰ ਵਾਰ ਦੀ ਤਰ੍ਹਾਂ ਪ੍ਰੈਗਨੈਂਸੀ 'ਚ ਮੈਂ ਖਾਸ ਕਰਕੇ ਦੱਸਦੀ ਹਾਂ, ਸਟ੍ਰਾਬੇਰੀ, ਬਲੂਬੇਰੀ, ਅਵੋਕੈਡੋ AMH ਨੂੰ ਸਰ ਕਿੱਦਾਂ ਨਹੀਂ ਵਧਾ ਸਕਦੀ ਹੈਗੀ। ਬੈਰੀਜ਼ ਦੇ ਵਿੱਚ ਸਰ ਫਾਈਬਰ ਹਾਈ ਹੈ, ਸ਼ੂਗਰ ਲੋ ਹੈ।
ਠੀਕ ਹੈ।
ਕੋਈ ਵੀ ਬੈਰੀਜ਼ ਖਾ ਲੈਣ। ਫਿਰ ਅਸੀਂ ਸਿਟਰਿਕ ਫਰੂਟ ਦੀ ਲਾਸਟ ਟਾਈਮ ਵੀ ਗੱਲ ਕੀਤੀ ਸੀ, ਪ੍ਰੈਗਨੈਂਸੀ ਅਗਰ ਕਨਸੀਵ ਕਰਨੀ ਹੈ ਸੌਖੇ ਤਰੀਕੇ ਨਾਲ ਸਰ, ਸਿਟਰਿਕ ਫਰੂਟ ਸਾਨੂੰ ਕੁਝ ਵੀ ਜੋ ਖੱਟੇ ਫਲ ਹੁੰਦੇ ਆ, ਲਾਈਕ ਨਿੰਬੂ ਹੋ ਗਿਆ, ਕੀਵੀ ਹੋ ਗਿਆ, ਔਰੇਂਜ ਹੋ ਗਿਆ, ਸੀਜ਼ਨਲ ਫਰੂਟ ਹੈ ਨਾ, ਇਹਨਾਂ ਔਰ ਇਹਨਾਂ ਨੂੰ ਔਰੇਂਜ ਦਾ ਜੂਸ ਨਹੀਂ ਪੀਣਾ। ਔਰੇਂਜ ਦਾ ਜੂਸ ਪੀਣ ਦੀ ਬਜਾਏ ਔਰੇਂਜ ਅਸੀਂ ਵਿਦ ਫਾਈਬਰ ਖਾਣਾ ਹੈ, ਉਹਦਾ ਫਾਇਦਾ ਸਾਨੂੰ ਜ਼ਿਆਦਾ ਹੈ। ਔਰ ਸਿਟਰਿਕ ਫਰੂਟ ਦੇ ਵਿੱਚ ਸਰ ਪੋਟਾਸ਼ੀਅਮ ਬਹੁਤ ਜ਼ਿਆਦਾ ਹੈਗਾ ਔਰ ਵਿਟਾਮਿਨ ਸੀ ਅਸੀਂ ਹੁਣੇ ਡਿਸਕਸ ਕੀਤੀ। ਸਰ, ਜਿਹੜੀ ਤੁਸੀਂ ਗੱਲ ਕੀਤੀ ਕ੍ਰੋਨਿਕ ਦੀ, ਹੈ ਨਾ, ਕ੍ਰੋਨਿਕ ਡਿਜ਼ੀਜ਼ ਹੋ ਜਾਂਦੀ ਹੈ ਜਦੋਂ ਅਸੀਂ ਮੈਡੀਸਿਨਸ ਲੈਂਦੇ ਆ, ਪਰ ਜਦੋਂ ਅਸੀਂ ਇਹ ਇਨਟੇਕ ਕਰਾਂਗੇ ਉਦੋਂ ਕ੍ਰੋਨਿਕ ਨਹੀਂ ਹੁੰਦਾ। ਤੇ ਦੂਸਰੀ ਗੱਲ, ਫਾਰਮੂਲੇਸ਼ਨ ਆਪਣੇ ਕੋਲ ਹੈਗੀ ਹੈ ਸਰ, ਡਾਇਬੀਟੀਜ਼ ਦਾ ਪੂਰਾ ਟ੍ਰੀਟਮੈਂਟ ਹੈ, ਕਿਉਂਕਿ ਡਾਇਬੀਟੀਜ਼ ਹੋਣ ਬਾਅਦ ਬਾਡੀ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਵੀਕਨੈਸ, ਮੂਡ ਸਵਿੰਗ, ਚਿੜਚਿੜਾਪਨ ਤੇ ਇੱਥੋਂ ਤੱਕ ਕਿ ਡਾਇਬੀਟੀਜ਼ ਨੇ ਸਰ ਸਾਡੇ ਸਾਰੇ ਹਾਰਟ ਤੇ, ਕਿਡਨੀਜ਼ ਤੇ, ਲੀਵਰ ਤੇ, ਸਾਰਿਆਂ ਤੇ ਇਫੈਕਟ ਪਾਣਾ ਹੈ। ਤੇ ਅਸੀਂ ਇਕੱਲਾ ਡਾਇਬੀਟੀਜ਼ ਦੇ ਵਿੱਚ ਪਾਊਡਰ ਨਹੀਂ, ਸਾਰੀਆਂ ਚੀਜ਼ਾਂ ਦਾ ਟ੍ਰੀਟਮੈਂਟ ਦਿੰਦਿਆਂ ਹੋਇਆਂ ਇਹ ਪਾਊਡਰ ਹੈ ਸਰ, ਇਹ ਕੈਪਸੂਲ ਹੈ ਤੇ ਇਨਕਲੂਡਿੰਗ ਇਹ ਅਸੀਂ ਟੈਬਲੇਟ ਰੱਖੀ ਹੈ। ਮਤਲਬ ਡਾਇਬੀਟੀਜ਼ ਹੋਣ ਕਰਕੇ ਪੂਰਾ ਦਾ ਪੂਰਾ ਸੋਲੂਸ਼ਨ ਅਸੀਂ ਰੱਖਿਆ।